ਦੇਖੀ ਜਾਵੋ।
ਹੈ ਬੇਬੇ, ਆਪਣੇ ਚੈਨਲ ਦੇਖਦੇ ਨੇ ਜਿਹੜੇ, ਉਹਨਾਂ ਨੂੰ ਤਾਂ ਫਿਰ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ ਭਾਈ। ਉਹ ਕਹਿੰਦਾ ਕਹਿਣਾ ਚਾਹੁੰਦੀ ਆ ਭਾਈ, ਤੁਸੀਂ ਸਾਡੀਆਂ ਵੀਡੀਓ ਦੇਖਿਆ ਕਰੋ ਵਧੀਆ ਹੈਂ ਫੁੱਲ। ਤੁਸੀਂ ਭਾਈ ਸਾਨੂੰ ਵੀ ਬਹੁਤ ਹੌਸਲਾ ਜਦ ਗਾਹਾਂ ਦੇਖ ਕੇ ਦੇ ਵਧਾਉਂਦੇ ਹੋ ਸਾਨੂੰ, ਹੈਂ। ਵਧੋ ਫੁੱਲੋ ਭਾਈ, ਤੁਸੀਂ ਜਿਉਂਦੇ ਵਸਦੇ ਰਹੋ, ਗਾਹਾਂ ਦੀ ਗਾਹਾਂ ਕਰਿਆ ਕਰੋ ਭਾਈ।
ਆਹ ਦੇਖ ਲਓ ਜੀ, ਬੇਬੇ ਕਹਿੰਦੀ ਗਾਂਹ ਦੀ ਗਾਂਹ ਕਰਿਆ ਕਰੋ ਜੀ ਸਾਡੀ ਵੀਡੀਓ ਨੂੰ। ਆਪਾਂ ਤਾਂ ਕਹਿੰਦੇ ਸ਼ੇਅਰ ਕਰਿਆ ਕਰੋ, ਬੀਬੀ ਤਾਂ ਕਹਿੰਦੀ ਗਾਂਹ ਦੀ ਗਾਂਹ ਭੇਜਿਆ ਕਰੋ ਭਾਈ ਤੁਸੀਂ,
ਉਹ ਬੀਬੀ ਮੈਂ ਅਨਪੜ੍ਹ ਹਾਂ।
ਅੱਗੇ ਦੀ ਅੱਗੇ ਭੇਜਿਆ ਕਰੋ ਵੀਡੀਓ ਨੂੰ।
ਹਾਂ ਬੀਬੀ, ਮੈਂ ਅਨਪੜ੍ਹ ਹਾਂ।
ਲੈ, ਹਰ ਇੱਕ ਗੱਲ 'ਚ ਬੇਬੇ ਕਹਿੰਦੀ ਮੈਂ ਅਨਪੜ੍ਹ ਹਾਂ। ਤੁਸੀਂ ਤਾਂ ਅਨਪੜ੍ਹਾਂ ਨੂੰ ਮਾਤ ਪਾਉਂਦੇ ਹੋ। ਲੈ ਦੱਸ, ਹੈਂ, ਤੁਹਾਡੇ ਜਿੰਨੀਆਂ ਬੋਲੀਆਂ, ਤੁਹਾਡੇ ਜਿੰਨੇ ਸੁਹਾਗ, ਸਿੱਠਣੀਆਂ, ਘੋੜੀਆਂ, ਤੁਹਾਡੇ ਜਿੰਨੀਆਂ ਕੌਣ ਜਾਣਦਾ ਬੇਬੇ?
ਦੇਖ ਲੈ ਮੇਰਾ।
ਫੇਰ ਤੁਸੀਂ ਕਾਹਤੋਂ ਅਨਪੜ੍ਹ ਹੋ, ਦੱਸ ਲੈ। ਤੁਸੀਂ ਤਾਂ ਜਿਹੜਾ ਊੜਾ ਆੜਾ ਈੜੀ ਸੱਸਾ ਹਾਹਾ ਕਰੇ ਹਾਹੇ ਤੱਕ ਸਿੱਖਿਆ ਨਾ, ਤੁਹਾਡਾ ਤਾਂ ਉਹੀ ਮੈਂ ਕਹਿੰਦੀ ਬੀਏ ਦੇ ਬਰਾਬਰ ਹੈ।
ਹਾਂ, ਊੜਾ ਆੜਾ ਈੜੀ ਸੱਸਾ ਹਾਹਾ ਕੱਖਾ ਗੱਗਾ ਘੱਗਾ ਜੱਜਾ ਅੰਗਾ ਅੰਗਾ
ਅੰਗਾ ਅੰਗਾ ਚੱਚਾ ਛੱਛਾ ਜੱਜਾ ਝੱਜਾ ਆਈਆਂ ਆਈਆਂ ਟੈਂਕਾ ਠੱਠਾ
ਸੱਸਾ ਜੱਜਾ ਝੱਜਾ ਅੰਗਾ ਟੈਂਕਾ ਠੱਠਾ ਦੱਦਾ ਦੱਦਾ ਡੱਡਾ ਦੱਦਾ ਡੱਡੂ।
ਡੱਡਾ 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 ਡੱਡੂ।
ਹਮ। ਇਹ ਇਹ ਲਾਵਾਂ ਆਏ ਦਲਈਆਂ ਉਹ ਔਕੜ ਊਂਦ ਲੈ ਕੇ, ਹੈਂ, ਉਹ ਔਕੜ ਊਂਦ ਲੈ ਕੇ ਇਹ ਲਾਵਾਂ ਆਏ ਦਲਈਆਂ ਟਮ ਟਿੱਕੀ ਤਾਂ ਮਿੰਡੇ।
ਹੋਰ ਅੱਗੇ, ਹੋਰ ਅੱਗੇ ਕਿਹੜੀ?
ਹੈਂ, ਟਮ ਟਿੱਕੀ ਤਾਂ ਬਿੰਦੇ ਗਾਂ ਮੈਨੂੰ ਮੈਂ ਭੁੱਲ ਗਈ ਬੀਬੀ, ਮੈਨੂੰ ਦੱਸ ਦੇ। ਇਹ ਪੜ੍ਹੀ ਹੋਈ ਐ ਇੰਨਾ ਕੁ ਤਾਂ।
ਇਹ ਕਿਹੜੀ ਪੜ੍ਹਾਈ ਹੈ ਜਿਹੜੀ ਤੁਸੀਂ ਪੜ੍ਹੀ ਹੈ?
ਨਹੀਂ, ਗੁਰਦੁਆਰੇ ਜਾਂਦੀਆਂ ਹੁੰਦੀਆਂ, ਪੜ੍ਹਾਉਂਦੇ ਹੁੰਦੇ। ਹਾਂ ਹਾਂ,
ਆਹ ਕਿਹੜੀ ਪੜ੍ਹਾਈ ਹੈ? ਆਹ ਕਿਹੜੀ ਹੈ? ਟੱਪ ਟਿੱਕੀ ਟੱਪ ਟਿੱਕੀ ਹੈ, ਕਿਹੜੀ ਪੜ੍ਹਾਈ ਪੜ੍ਹ ਕੇ ਤੁਸੀਂ?
ਇਹ ਤਾਂ ਉਹ ਆਪ ਆਪ ਸਾਨੂੰ ਕਹਿੰਦਾ ਹੁੰਦਾ ਏਕੜ ਕੋ
ਹਾਂ, ਕਿਵੇਂ ਕਹੋ? ਪੜ੍ਹਾਉਣ ਵਾਲਾ ਕੀ ਕੀ ਕਹਿੰਦਾ ਹੁੰਦਾ ਸੀ?
ਪੜ੍ਹਾਉਣ ਵਾਲਾ ਕਹਿੰਦਾ ਹੁੰਦਾ, ਸਾਰੇ ਜਵਾਕਾਂ ਨੂੰ ਸਾਰੇ ਕਹਿੰਦਾ ਹੁੰਦੇ।
ਹਾਂ, ਕੀ ਕਹਿੰਦਾ ਹੁੰਦਾ ਸੀ?
ਉਹ ਔਕੜ ਊਂਦ ਲੈ ਕੇ ਇਹ ਲਾਵਾਂ ਆਏ ਦਲਈਆਂ ਕੰਮ ਟਿੱਕੀ ਤਾਂ ਦਲਈਏ।
ਹਾਂ ਹਾਂ,
ਇਹ ਕੀ ਵੜਿਆ, ਕੀ ਵੜਿਆ?
ਇਹ ਕਿਹੜੀ ਭਾਸ਼ਾ
ਟਮ ਟਿੱਕੀ ਆ ਦਲਈਏ।
ਬਈ? ਬੇਬੇ ਵਾਲੀ ਪੜ੍ਹਾਈ ਜੇ ਕਿਸੇ ਨੂੰ ਆਉਂਦੀ ਹੈ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ। ਆ ਬੇਬੇ ਦੀ ਪੜ੍ਹਾਈ ਦੇਖ ਲਓ ਜੀ, ਜੇ ਤੁਸੀਂ ਪੜ੍ਹ ਜਾਓਗੇ ਤਾਂ ਤੁਸੀਂ ਸਮਝ ਲਓ ਐਮ ਏ ਬੀ ਐਡ ਕਰ ਗਏ, ਜੇ ਬੇਬੇ ਵਾਲੀ ਪੜ੍ਹਾਈ ਪੜ੍ਹ ਜਾਓਗੇ ਤੁਸੀਂ।
ਉਹ ਪੁਰਾਣੀਆਂ ਨੇ ਪੜ੍ਹਾਈਆਂ।
ਆ ਦੇਖ ਲਓ, ਬੇਬੇ ਕਹਿੰਦੀ ਪੁਰਾਣੀ,
ਹਾਂ, ਇਹ ਪੁਰਾਣੀਆਂ ਪੜ੍ਹਾਈਆਂ ਨੇ ਪਹਿਲੀਆਂ।
ਕਹਿੰਦੀ ਪੁਰਾਣੀਆਂ ਪੜ੍ਹਾਈਆਂ ਨੇ, ਦੇਖ ਲਓ ਬੇਬੇ ਕਹਿੰਦੀ।
ਹਾਂ, ਗੁਰਦੁਆਰੇ ਬਾਬਾ ਜੀ ਪੜ੍ਹਾਉਂਦਾ ਹੁੰਦਾ, ਕੁੜੀਆਂ ਬਹੁਤ ਜਾਂਦੀਆਂ ਹੁੰਦੀਆਂ ਸੀ ਇਕੱਠੀਆਂ ਹੋ ਕੇ।
ਅੱਛਾ
ਹਾਂ, ਇਹ ਮੁਖਤਿਆਰ ਪੜ੍ਹਿਆ ਸੀ ਉੱਥੇ, ਛੋਟੋ ਦਾ ਭਾਈ।
ਅੱਛਾ।
ਹਾਂ, ਉਹ ਬਾਬੇ ਹੀ ਪੜ੍ਹਾਇਆ ਸੀ ਬਰਿਆਮ ਸਿੰਘ ਉਹਨੇ, ਗੁਰਦੁਆਰੇ ਰਹਿੰਦਾ ਹੁੰਦਾ ਬਾਬਾ ਜੀ, ਪਾਠ ਕਰਦਾ ਹੁੰਦਾ ਸੀ ਇਕੱਲਾ ਹੀ ਬਾਬਾ ਜੀ।
ਮੇਰੇ ਤਾਂ ਹਾਸਾ ਨਹੀਂ ਰੁਕਦਾ ਪਿਆ ਹੈਗਾ, ਬੇਬੇ ਦਾ ਹਾਸੇ ਬਾਹਰ ਲਵਾਉਂਦੇ ਨੇ।
ਇੱਕ ਇੱਕ ਬਾਬਾ ਹੋਰ ਸੀ, ਉਹ ਬਾਬਾ ਬੋੜੀ ਚਾੜਦਾ ਹੁੰਦਾ, ਇਹ ਬਾਬਾ ਪਾਠ ਕਰਦਾ ਹੁੰਦਾ ਸਾਡੇ ਪਿੰਡ ਗੁਆਰੇ।
ਪਹਿਲੀਆਂ ਬੋਲੀਆਂ ਨੇ ਇਹ, ਪਹਿਲੀਆਂ ਬੋਲੀਆਂ।
ਅੱਛਾ। ਅੱਛਾ, ਬਾਬਾ ਵੈੜੀ ਚੜਨ ਜਾਂਦਾ ਸੀ ਪਹਿਲਾਂ?
ਉਹ ਬਾਬਾ ਇੱਕ ਹੋਰ ਸੀ, ਉਹ ਬੈੜੀ ਚਾਰਦਾ ਹੁੰਦਾ।
ਹਾਂ।
ਉਹਦਾ ਨਾਂ ਹਜੂਰਾ ਸੀ।
ਅੱਛਾ।
ਉਹ ਬੈੜੀ ਨੂੰ ਰੱਖੀ ਹੋਈ ਸੀ, ਉਹ ਬੈੜੀ ਚਾਰ ਕੇ ਲਿਆਉਂਦਾ ਹੁੰਦਾ।
ਅੱਛਾ।
ਹਾਂ।
ਫਿਰ ਤੁਹਾਨੂੰ ਪੜ੍ਹਾਉਂਦਾ ਹੁੰਦਾ ਆ ਕੇ?
ਨਾ, ਇਹ ਬਾਬਾ ਹੋਰ ਪੜਾਉਂਦਾ ਸੀ, ਉਹ ਨਹੀਂ ਸੀ ਪੜਾਉਂਦਾ।
ਕਿੰਨੀਆਂ ਕੁੜੀਆਂ ਸੀ ਬੀਬੀ ਪੜ੍ਹਨ ਵਾਲੀਆਂ?
ਇਹ ਤਾਂ ਪਾਠ ਕਰਦਾ ਹੁੰਦਾ ਜਿਹੜਾ ਬਾਬਾ, ਉਹ ਪੜਾਉਂਦਾ ਹੁੰਦਾ।
ਕਿੰਨੇ ਕਿੰਨੇ ਜਣੇ ਹੁੰਦੇ ਸੀ ਤੁਸੀਂ ਪੜ੍ਹਨ ਵਾਲੇ, ਮੁੰਡੇ ਕੁੜੀਆਂ ਇਕੱਠੇ ਹੁੰਦੇ ਸੀ?
ਨਾ, ਮੁੰਡਾ ਤਾਂ ਇਹ ਮੁਖਤਿਆਰੇ ਹੁੰਦਾ ਸੀ।
ਅੱਛਾ।
ਹਾਂ, ਛੋਟੋ ਦਾ ਭਾਈ।
ਅੱਛਾ, ਤੁਸੀਂ ਤਾਂ ਲੜੀ ਜਾਂਦੇ ਹੋਵੋਗੇ ਆਪਸ ਦੇ ਵਿੱਚ ਹੀ, ਉਹਨੂੰ ਵਿਚਾਰੇ ਨੂੰ ਇਕੱਲੇ ਨੂੰ ਬੰਦਲਾਈ ਰੱਖਦੇ ਹੋਵੋਗੇ, ਉਹ ਵਿਚਾਰਾ ਇਕੱਲਾ ਹੁੰਦਾ ਸੀ।
ਨਾ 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 ਨਾ, ਲੜੀਆਂ ਨਹੀਂ ਸੀ ਜ਼ਿਆਦਾ ਕਦੇ।
ਅੱਛਾ, ਪਿਆਰ ਨਾਲ ਰਹਿੰਦੇ।
ਨਾ।
ਬੇਬੇ ਕੋਲ ਜਾਂਦੀ ਹਾਂ, ਪੁੱਛਦੀ ਹਾਂ ਭਲਾ ਉਹਨੂੰ ਹੁਣ ਵੀ ਕੀ ਖਾਊਗੀ ਬੇਬੇ ਹੋਰ। ਹੁਣ ਤਾਂ ਪਰੌਂਠੇ ਖਾ ਕੇ ਹਟੀ ਆ ਦੋ। ਬੇਬੇ।
ਹਾਂ ਭਾਈ।
ਖਾ ਲਏ ਪਰੌਂਠੇ?
ਨੀ ਖਾ ਲਏ ਵੀਰ ਪਰੌਠੇ।
ਹਾਂ, ਕਹੇ ਜਿਹੇ ਲੱਗੇ?
ਨੀ ਭਾਈ, ਬਾਹਲੇ ਇੰਨੇ ਸਵਾਦ ਤੇ ਪਰੌਠੇ ਤਾਂ ਤੂੰ ਪੁੱਛੇ ਨਾ, ਇਹੋ ਜਿਹੇ ਮੋਟੇ ਦੁੱਪੜ ਵਰਗੇ ਮੋਟੇ।
ਕਾਹਦੇ ਵਾਲੇ ਸੀਗੇ ਉਹ?
ਹੈਂ?
ਕਾਹਦੇ ਵਾਲੇ ਸੀ?
ਨੀ ਗੋਭੀ ਵਾਲੇ, ਗੋਭੀ ਵਾਲੇ ਖਵਾਈ ਜਾਂਦੀ ਆ ਮੈਨੂੰ ਭਾਤ।
ਮੈਂ ਤੈਨੂੰ ਐਂ ਕਿਹਾ ਸੀ, ਮੈਂ ਕਿਹਾ ਬੇਬੇ ਰੋਟੀ ਖਾਣੀ ਆ, ਮੈਂ ਤੈਨੂੰ ਗੋਭੀ ਸਬਜ਼ੀ ਨਾਲ।
ਹਾਂ
ਕਹਿੰਦੀ ਮੈਨੂੰ ਤਾਂ ਪਰੌਂਠਾ ਬਣਾ ਦੇ ਪਰੌਂਠਾ।
ਹਾਂ।
ਇੱਕ ਖਾਂਦੀ ਖਾਂਦੀ ਦੋ ਖਾ ਗਈ।
ਦੋ ਖਾ ਗਈ। ਹਾਂ ਭਾਈ ਨੇ, ਸੱਚੀ ਗੱਲ ਹੈ, ਮੈਂ ਦੋ ਖਾ ਗਈ ਮੋਟੇ ਦੁੱਪੜ ਵਰਗੇ।
ਲੈ ਦੱਸ ਲੈ ਸਾਡੀ ਬੇਬੇ ਤਾਂ ਨਾ। ਫਿਰ ਹੁਣ ਤੂੰ ਚਾਹ ਵੀ ਪੀਏਂਗੀ?
ਕੁੜੇ ਫੇਰ ਹੁਣ ਪਰੌਠਾ ਜਿਹਾ ਦਿੱਤਾ ਬੀਬੀ, ਇਹਦੇ ਨਾਲ ਹੁਣ ਚਾਹ ਚੰਗੀ ਲੱਗੂ, ਮੈਂ ਪਾਣੀ ਪੀਊਂਗੀ। ਹੈਂ?
ਹਾਂ, ਫਿਰ ਤੂੰ ਕਹੇਂਗੀ ਮੈਨੂੰ ਤੇਜ਼ਾਬ ਬਣ ਗਿਆ।
ਨਾ, ਪਾਣੀ ਪੀ ਕੇ ਮੈਨੂੰ ਫੇਰ ਖੰਘ ਹੋ ਜੂ, ਫੇਰ ਕਹੂੰਗੀ ਤੂੰ ਖੰਘ ਕਰਾ ਲਈ। ਤੇ ਜਾ ਬਣਦਾ ਭਾਈ, ਮੈਨੂੰ ਕੈਪਸੂਲ ਦੇ ਦਿਓ ਖਾਲੀ ਪੇਟ ਵਾਲਾ। ਹੈਂ?
ਫਿਰ ਕੈਪਸੂਲ ਲੈ ਕੇ ਆਈਏ ਤੇਰੇ ਵਾਸਤੇ।
ਨਾ ਹੋਰ ਫੇਰ ਮਾਂ ਆਪਣੇ ਮੁੰਡੇ ਦਾ ਮੰਗਾ ਲਓ, ਤੂੰ ਨਾ ਲਿਆ ਕੇ ਦੇਈ ਨਹੀਂ ਭਾਈ, ਬਾਹਲੇ ਨਖਰੇ ਕਰਦੀ ਆ।
ਬੇਬੇ, ਦੁੱਪੜ ਕੀ ਹੁੰਦਾ ਹੈ?
ਕੁੜੇ ਵੀਰ ਦੁੱਪੜ ਹੋ, ਤੈਨੂੰ ਹੁਣ ਬਾਰ ਬਾਰ ਮੈਨੂੰ ਪੁੱਛੀ ਜਾਂਦੀ ਆ ਭਾਈ। ਹਾਂ, ਚਾਹ ਦੀ ਘੁੱਟ ਦੇਵੇਂਗੀ ਕਿ ਨਹੀਂ ਦੇਵੇਂਗੀ? ਹਾਂ, ਤੂੰ ਆਹੀ ਗੱਲ ਹੈ ਮੈਨੂੰ ਪੁੱਛੀ ਜਾਵੇਂਗੀ।
ਨਾ, ਮੈਨੂੰ ਪਹਿਲਾਂ ਇਹ ਤਾਂ ਦੱਸ ਦੇ।
ਦੁੱਪੜ ਵਰਗਾ ਭਾਈ, ਅਗਲੇ ਡਬਲ ਰੋਟੀ ਨੂੰ ਕਹਿੰਦੇ ਹੁੰਦੇ ਬਈ ਡਬਲ ਰੋਟੀ ਵਰਗੇ ਮੋਟੇ ਮੋਟੇ। ਮੈਂ ਦੋ ਖਾ ਗਈ, ਇੱਕ ਖਾਂਦੀ ਖਾਂਦੀ ਦੋ ਖਾ ਗਈ।
ਦੁੱਪੜਾਂ ਵਰਗੇ ਨਾ।
ਦੁੱਪੜਾਂ ਵਰਗੇ, ਉਹ ਡਬਲ ਰੋਟੀ ਨੂੰ ਕਹਿੰਦੇ ਹੁੰਦੇ ਦੁੱਪੜ। ਹਾਂ, ਕੱਪੜਾ ਕੋਈ ਮੋਟਾ, ਕੱਪੜੇ ਦਾ ਹੁੰਦੇ ਨੇ ਮੋਟੇ, ਉਹਨੂੰ ਕਹਿੰਦੇ ਹੁੰਦੇ ਭਾਈ।
ਅੱਛਾ, ਮੈਂ ਕਿਤੇ ਕੋਈ ਕੱਪੜਾ ਹੁੰਦਾ ਹੈਗਾ ਦੁੱਪੜ। ਉਹਨੂੰ ਵੀ ਦੁੱਪੜ ਕਹਿੰਦੇ ਨੇ, ਉਹਨੂੰ ਵੀ ਦੁੱਪੜ ਕਹਿੰਦੇ ਨੇ, ਦੁੱਪੜ ਵਰਗਾ ਪਿਆ ਮੋਟਾ।
ਹੂੰ। ਦੁੱਪੜ ਵਰਗਾ ਮੋਟਾ ਪਿਆ, ਉਹਨੂੰ ਵੀ ਕਹਿੰਦੇ ਨੇ। ਜੇ ਰੋਟੀ ਹੋ ਗਈ, ਜੇ ਮੇਰੇ ਵਰਗੀ ਬੁੜੀ ਨੇ ਮੇਰੇ ਕੋਲ ਆ ਜਾ ਨਹੀਂ, ਲੈ ਭੈਣੇ ਮੈਂ ਤਾਂ ਹੁਣ ਰੋਟੀਆਂ ਲਾ ਕੇ ਆਈ ਹਾਂ, ਮੋਟੀਆਂ ਮੋਟੀਆਂ ਦੁੱਪੜ ਵਰਗੀਆਂ ਰੋਟੀਆਂ ਲਾਇਆ ਸੀ, ਚਾਰ ਰੱਖੇ ਪੰਜ ਰੋਟੀਆਂ, ਲਾਣੇਦਾਰ ਆਊਗਾ ਆ ਕੇ ਖਾ ਲੂਗਾ। ਹੁਣ ਮੈਂ ਤੇਰੇ ਕੋਲੇ ਆਈ ਹਾਂ ਕੰਮ ਧੰਦਾ ਕਰਕੇ, ਚੱਲ ਭੈਣੇ ਆਪਾਂ ਬਿੰਦ ਝੱਟ ਦੋ ਗੱਲਾਂ ਕਰਦੇ ਹਾਂ।
ਫਿਰ ਚੁਗਲੀਆਂ ਕਰਦੇ ਸੀ ਇਹ।
ਹਾਂ, ਚੁਗਲੀਆਂ ਕਰਦੇ ਨੇ। ਚੁਗਲੀਆਂ ਕਿਉਂ, ਆਪਣੇ ਦੁੱਖ ਸੁੱਖ ਦੀਆਂ ਗੱਲਾਂ ਕਰਦੀਆਂ ਸੀਆਂ।
ਹਾਂ, ਨਾਲੇ ਕਹਿੰਦੇ ਹਾਂ ਚੁਗਲੀਆਂ ਕਰਦੇ ਸੀ।
ਨਾ ਚੁਗਲੀਆਂ ਕਰਦੀਆਂ ਨੇ ਫਿਰ ਨੂੰਹਾਂ ਦੀਆਂ, ਚੱਲ ਜੇ ਮੈਂ ਪੁੱਛਦੀ ਆ ਪੁੱਛ ਫੇਰ।
ਸਾਡੀਆਂ ਚੁਗਲੀਆਂ ਕਰਿਆ ਕਰਦੇ ਆ।
ਹਾਂ, ਤੁਹਾਡੀਆਂ ਕਰਦੀਆਂ ਦੀਆਂ। ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ, ਨਾ ਭੈਣੇ ਮੇਰੀ ਗੱਲ ਸੁਣ, ਜਿਹੀ ਜੀ ਮੇਰੀ ਨੂੰਹ ਆਈ ਹੈ ਭਾਈ, ਘਰ ਘਰ ਆਵੇ ਇਹੀ ਜੀ।
ਅੱਛਾ। ਅੱਛਾ।
ਮੇਰੀ ਨੂੰਹ ਤਾਂ ਇੰਨੀ ਚੰਗੀ ਹੈ, ਜਿਹੜੀ ਚੀਜ਼ ਮੈਂ ਮੰਗਦੀ ਹਾਂ ਉਹੀ ਮੈਨੂੰ ਹਾਜ਼ਰ ਹੈ।
ਆਏ ਹਾਏ, ਤਾਂ ਕਹਿੰਦੇ ਹੋ ਵੀ ਫਿਰ ਮੈਨੂੰ ਪਰੌਂਠੇ ਦੁੱਪੜਾਂ ਵਰਗੇ ਨਹੀਂ ਦੇਣੇ ਹੈਗੇ ਨੇ, ਜੇ ਮੈਨੂੰ ਐ ਕਹਤਾ ਵੀ ਮਾੜੀ ਕਹਤਾ ਤਾਂ ਕਹਿੰਦੇ ਹੋ।
ਹੈਂ, ਜੇ ਮਾੜੀ ਕਹਤਾ ਹਾਂ ਨਾ ਗੱਲ
ਹਾਏ, ਉਹ ਤੇ ਮੰਨ ਵੀ ਜਾਂਦੇ ਨੇ ਬੇਬੇ ਉਹਦੀ, ਮੰਨ ਗਏ।
ਹਾਂ ਨਾ ਬੀਬੀ।
ਕਹਿੰਦੀ ਮੈਂ ਤਾਂ ਤਾਂ ਸਰਾਉਣੀ ਆ ਤੈਨੂੰ, ਤੇਰੇ ਦੁੱਪੜਾਂ ਵਰਗੇ ਜਿਹੜੇ ਪਰੌਂਠੇ ਮਿਲਦੇ ਨੇ ਫਿਰ ਤੂੰ ਦੇਣੇ ਨਹੀਂ।
ਨਹੀਂ ਨਹੀਂ, ਰੋਟੀ ਆਏ ਨੇ ਪਿੱਛੇ ਸਰਾਉਂਦੀ ਮੈਂ। ਜੇ ਚੰਗਾ ਬੰਦਾ ਉਹਨੂੰ ਚੰਗਾ ਹੀ ਸਰਾਊਗਾ। ਜੇ ਨਾ ਨੱਕ ਬੁੱਲ ਕੇ ਰੋਟੀ ਦਿੱਤੀ, ਉਹ ਜਿਹੀ ਦਿੱਤੀ ਜਿਹੀ ਨਾ ਦਿੱਤੀ, ਉਹ ਕੀ ਖਾਣਾ?
ਅੱਛਾ। ਹਾਂ, ਸਹੀ ਗੱਲ ਹੈ ਬੇਬੇ, ਤੁਹਾਡਾ ਹੀ ਹੈ ਸਾਰਾ ਕੁਛ।
ਹਾਂ ਹਾਂ, ਉਹਦੇ ਢਿੱਡ 'ਚ ਚੁੱਭੀ ਜਾਊਗੀ। ਲੈ ਕੁੜੇ ਰੋਟੀ ਦੇ ਨਾ ਰੋਟੀ, ਕੁੜੇ ਮੈਨੂੰ ਰੋਟੀ ਦੇ ਤਾਂ ਗਈ ਨਹੀਂ, ਮੈਨੂੰ ਰੋਟੀ ਸੌ ਗੱਲ ਸੁਣਾ ਕੇ ਖਾਇਆ।
ਸੋ ਤੁਹਾਡਾ ਹੀ ਹੈ ਬੇਬੇ, ਸਾਰਾ ਕੁਛ ਤੁਹਾਡਾ ਹੀ ਹੈ।
ਕੁੜੇ ਮੈਂ ਤਾਂ ਉਦੋਂ ਵੀ ਭੁੱਖ ਮਾਰਤੀ ਇਹਨੇ ਗੱਲਾਂ ਸੁਣਾ ਕੇ।
ਸਾਡੀ ਬੇਬੇ ਤਾਂ ਬਹੁਤ ਹਾਸੇ ਤਮਾਸ਼ੇ ਕਰਦੀ ਹੈ ਅਤੇ ਕਦੀ ਕੋਈ ਤਮਾਸ਼ਾ ਮੈਨੂੰ ਗਿੱਧੇ ਦਾ ਦੱਸਣ ਲੱਗ ਜਾਂਦੀ ਹੈ, ਕਰਕੇ ਵੀ ਦਿਖਾ ਦਿੰਦੀ ਹੈ, ਅਤੇ ਕਦੇ ਬੋਲੀਆਂ ਪਾਉਣ ਲੱਗ ਜਾਂਦੀ ਹੈ, ਕਦੇ ਸੁਹਾਗ, ਸਿੱਠਣੀਆਂ, ਪਤਾ ਨਹੀਂ ਪੁਰਾਣੀਆਂ ਤੋਂ ਪੁਰਾਣੀਆਂ ਇੰਨੀਆਂ ਇੰਨੀਆਂ ਸੋਹਣੀਆਂ ਸੋਹਣੀਆਂ ਗੱਲਾਂ ਦੱਸਦੀ ਹੈ ਅਤੇ ਮੇਰਾ ਨਾ ਧੱਕੇ ਨਾਲ ਹੀ ਹਾਸਾ ਆ ਜਾਂਦਾ। ਮੈਂ ਕੀ ਕਰਾਂ, ਮੇਰਾ ਹਾਸਾ ਫਿਰ ਬਹੁਤ ਆਉਂਦਾ ਬੇਬੇ ਦੀਆਂ ਗੱਲਾਂ ਸੁਣ ਸੁਣ ਕੇ, ਕਿਉਂਕਿ ਕਿੰਨੀਆਂ ਸਾਰੀਆਂ ਗੱਲਾਂ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ, ਜਦ ਬੇਬੇ ਕਰਕੇ ਦਿਖਾਉਂਦੀ ਹੈ ਨਾ, ਬੇਬੇ ਸੋਹਣੀ ਬਹੁਤ ਲੱਗਦੀ ਹੈ ਕਰਦੀ। ਅਤੇ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਘਰਾਂ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਨੇ ਉਹਨਾਂ ਉਹਨਾਂ ਨੂੰ ਆਪਾਂ ਨੂੰ ਖੁਸ਼ ਰੱਖਣਾ ਚਾਹੀਦਾ ਹੈ। ਅਤੇ ਹੁਣ ਜਿਵੇਂ ਮਾਤਾ ਜੀ ਨੇ, ਮੈਂ ਇਹਦੇ ਕੋਲ ਆ ਜਾਂਦੀ ਹਾਂ, ਇਹਦੇ ਨਾਲ ਗੱਲਾਂ ਬਾਤਾਂ ਕਰਦੀ ਰਹਿੰਦੀ ਹਾਂ, ਅਸੀਂ ਹੱਸਦੇ ਰਹਿੰਦੇ ਹਾਂ ਅਤੇ ਬੇਬੇ ਵੀ ਖੁਸ਼ ਹੋ ਜਾਂਦੇ ਨੇ, ਕਿਉਂਕਿ ਇਹਨਾਂ ਨੂੰ ਤਾਂ ਦਿਖਦਾ ਨਹੀਂ ਹੈਗਾ। ਅਤੇ ਜੇ ਮੈਂ ਇਹਨਾਂ ਨਾਲ ਬੋਲੂੰਗੀ, ਇਹਨਾਂ ਨਾਲ ਕੋਈ ਗੱਲ ਨਹੀਂ ਕਰੂੰਗੀ, ਇਹਨਾਂ ਨਾਲ ਇਹਨਾਂ ਤੋਂ ਕੋਈ ਗੱਲ ਨਹੀਂ ਪੁੱਛੂੰਗੀ, ਤਾਂ ਫਿਰ ਇਹਨਾਂ ਨੂੰ ਬਹੁਤ ਦੁੱਖ ਲੱਗੂਗਾ ਕਿ ਮੈਨੂੰ ਕੋਈ ਬੁਲਾਉਂਦਾ ਨਹੀਂ ਹੈਗਾ ਅਤੇ ਮੈਨੂੰ ਵੀ ਦਿਖਦਾ ਵੀ ਨਹੀਂ ਹੈਗਾ। ਅਤੇ ਇਸ ਕਰਕੇ ਆਪਾਂ ਇਹਨਾਂ ਨੂੰ ਕੋਈ ਗੱਲ ਪੁੱਛਾਂਗੇ ਨਾ, ਇਹਨਾਂ ਨੂੰ ਖੁਸ਼ੀ ਚੜ੍ਹਦੀ ਹੈ ਕਿ ਸਾਡੀਆਂ ਗੱਲਾਂ ਦੀ ਕਦਰ ਪੈਂਦੀ ਹੈ ਕਿ ਸਾਡੀਆਂ ਗੱਲਾਂ ਸਾਡੇ ਨੂੰਹ ਧੀ ਪੁੱਛਦੇ ਨੇ ਅਤੇ ਸਾਡੇ ਕੋਲ ਬੈਠਦੇ ਨੇ ਅਤੇ ਸਾਡੇ ਨਾਲ ਦੁੱਖ ਸੁੱਖ ਕਰਦੇ ਨੇ, ਸਾਨੂੰ ਹਰ ਇੱਕ ਗੱਲ ਘਰ ਦੀ ਦੱਸਦੇ ਵੀ ਨੇ ਅਤੇ ਸਲਾਹ ਵੀ ਲੈਂਦੇ ਨੇ, ਅਤੇ ਇਸੇ ਨਾਲ ਆਪਣੇ ਮਾਂ ਬਾਪ ਖੁਸ਼ ਹੋ ਜਾਂਦੇ ਨੇ। ਇਸ ਕਰਕੇ ਆਪਣੇ ਅਸਲੀ ਮਾਂ ਬਾਪ ਤਾਂ ਸੱਸ ਸਹੁਰਾ ਹੀ ਹੁੰਦੇ ਨੇ ਅਤੇ ਆਪਣੀ ਮਤਲਬ ਕਿ ਸੱਸ ਸਹੁਰੇ ਦੀ ਆਪਾਂ ਨੂੰ ਕਦਰ ਕਰਨੀ ਚਾਹੀਦੀ ਹੈ ਉਹਨਾਂ ਦੀ, ਅਤੇ ਉਹਨਾਂ ਦੀ ਹਰ ਇੱਕ ਗੱਲਾਂ 'ਤੇ ਆਪਾਂ ਨੂੰ ਅਮਲ ਕਰਨਾ ਚਾਹੀਦਾ ਅਤੇ ਬਜ਼ੁਰਗਾਂ ਦੀਆਂ ਗੱਲਾਂ ਆਪਾਂ ਨੂੰ ਕਦੇ ਨਹੀਂ ਲੱਭਣੀਆਂ ਹੈਗੀਆਂ। ਅਤੇ ਇਸ ਕਰਕੇ ਮੈਂ ਆਪਣੀ ਬੀਬੀ ਨੂੰ, ਆਪਣੀ ਸੱਸ ਮਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਮੇਰੀ ਮਾਂ ਇਹ, ਮੇਰੀ ਮਾਂ।
ਮੈਂ ਵੀ ਬਹੁਤ ਪਿਆਰ ਕਰਦੀ ਹਾਂ ਭਾਈ ਆਪਣੀ ਨੂੰਹ ਨੂੰ। ਮੈਂ ਤਾਂ ਕਹਿੰਦੀ ਹਾਂ, ਹੈਂ, ਪੁੱਤ ਦੇ ਕੇ ਆਪਾਂ ਧੀਆਂ ਲੈਂਦੇ ਹਾਂ ਬਗਾਨੀਆਂ।
ਹੂੰ ਬੇਬੇ ਤੂੰ ਪਰ ਬਹੁਤ ਤਮਾਸ਼ੇ ਲਾਉਂਦੀ ਹੈ ਨਾ, ਤਮਾਸ਼ੇ ਬਹੁਤ ਲਾਉਂਦੀ ਹੈ।
ਹੂੰ ਹੈਂ, ਨਹੀਂ ਜਿਹੇ ਜਿਹੇ ਮੈਨੂੰ ਆਉਂਦੇ ਨੇ, ਮੈਂ ਕੰਮ ਕੁੱਟੀ ਜਾਂਦੀ ਹਾਂ ਬੈਠੀ।
ਆਹ ਦੇਖੋ ਤਮਾਸ਼ੇ ਹੁਣ ਵੀ ਜਿੰਨੇ ਮਰਜ਼ੀ ਕਰਾ ਲਓ, ਜਿੰਨੀ ਮਰਜ਼ੀ ਗੱਲਾਂ ਕਰਾ ਲਓ ਬੇਬੇ ਤੋਂ, ਹਾਸਾ ਤਮਾਸ਼ੇ ਵਾਲੀਆਂ।
ਹਾਂ ਹਾਂ, ਤਮਾਸ਼ੇ ਤਾਂ ਭਾਈ ਲਾ ਦੂੰਗੀ ਜਿਹੇ ਜਿਹਾ ਮੈਨੂੰ ਆਊਗਾ।
ਹੁਣ ਤਮਾਸ਼ੇ ਲਾ ਦੂ ਬੇਬੇ, ਹੈ ਨਾ ਬੇਬੇ? ਅੱਛਾ,
ਹਾਂ, ਜਾਂਦੀ ਆ, ਮੈਂ ਸੁਣਾਉਂਦੀ ਸੀ ਨੂੰਹ ਨੂੰ। ਹਾਂ,
ਕੀ ਕਰ ਕੀ ਲਿਆਵਾਂ?
ਪਰੌਠੇ ਖਵਾ ਕੇ ਚਾਹ ਨਹੀਂ ਦਿੱਤੀ।
ਹੁਣ ਚਾਹ ਪੀਣੀ ਹੈ?
ਨਾ ਹੋਰ ਚੂਹ ਪੀਣੀ ਆ, ਚੂਹ ਚੂਹ ਪੀਣੀ ਆ।
ਹੈਂ? ਚਾਹ ਨਹੀਂ ਪੀਣੀ, ਚੂਹ ਪੀਣੀ ਹੈ।
ਹਾਂ, ਚਾਹ ਚੂੜੀ ਚਾਹ ਚਾਹ ਚੂੜੀ ਚਾਹ ਨੀਚਾਂ ਦੀ ਨੀਚ, ਭਰੇ ਖਜ਼ਾਨੇ ਰਾਮ ਦੇ, ਨੀਵਾਂ ਹੋ ਕੇ ਨੀਚ।
ਆ ਇੱਥੇ ਫੇਰ ਬੇਬੇ ਨੇ ਤਾਂ ਕੋਈ ਬੋਲੀ ਸੁਣਾਤੀ ਫੇਰ। ਸਟੱਲੇ ਬੇਬੇ ਦੇ ਕੋਲ ਤਿਆਰ ਹੀ ਰਹਿੰਦੇ ਨੇ। ਦੇਖੋ ਜੀ, ਚਾਹ ਮੰਗੀ ਹੈ ਬੇਬੇ ਨੇ, ਮੈਂ ਬੇਬੇ ਨੂੰ ਲੇਟ ਹੋ ਗਈ ਚਾਹ ਤੋਂ ਦੋ ਮਿੰਟ, ਹੁਣ ਬੇਬੇ ਨੇ ਪਤਾ ਗਾ। ਹੁਣ ਬੇਬੇ ਫੇਰ ਕਹਿੰਦੀ ਆ ਕੋਲੇ ਚਾਹ ਨਹੀਂ ਲੈ ਕੇ ਆਂਦੀ ਹੈ ਬੇਬੇ?
ਨਾ ਹੋਰ ਭਾਈ ਚਾਹ ਦੇ ਦੇ।
ਹਾਂ ਭਾਈ।
ਆ ਲੈ, ਉਹ ਚਾਹ ਲੈ ਆਈ ਬਣਾ ਕੇ, ਆ ਪਈ ਐ।
ਅੱਛਾ ਭਾਈ, ਧਰ ਦੇ ਵੀਰ ਚਾਹ। ਭਾਈ, ਜਿਹੜੀ ਚੀਜ਼ ਮੰਗਦੀ ਆ ਤੂੰ ਜਦੇ ਮੈਨੂੰ ਫੜਾ ਦਿੰਦੀ ਆ।
ਚਾਹ ਲਿਆਂਦੀ ਆ ਤਾਂ ਕਰਕੇ ਮੈਨੂੰ ਸਰਾਣ ਲੱਗ ਗਿਆ ਹੁਣ। ਹੈ।
ਲੈ ਹੋਰ ਫਿਰ ਹੁਣ ਮੈਂ ਕੁੜੇ ਧੀਏ, ਜੇ ਮੈਨੂੰ ਪਾਣੀ ਦਿੰਦੀ ਆ, ਮੈਂ ਫੇਰ ਨਹੀਂ ਫਿਰ ਆਉਂਦੀ ਹੈਂ?
ਹਾਂ, ਵੀ ਇਹ ਨਹੀਂ ਜਰਾ ਦੇ ਲੈ ਦੱਸ।
ਹਾਂ, ਫੇਰ ਨਹੀਂ ਫਿਰ ਆਉਂਦੀ, ਮੈਂ ਫੇਰ ਵੀ ਕਹਿੰਦੀ ਆ ਕੁੜੇ ਭਾਈ, ਇਹੀ ਜਿਹੀ ਤਾਂ ਨੂੰਹ ਧੀ ਸਭ ਦੇ ਘਰ ਹੀ ਆ, ਘਰ ਘਰ ਆਵੇ।
ਸਾਡੀ ਬੇਬੇ ਆ ਫਿਰ ਤੂੰ ਹਨਾ।
ਹਾਂ ਨਾ ਭਾਈ, ਸੱਚੀ ਗੱਲ ਹੈ ਵੀ ਇੱਕ ਵਿੱਚ ਇੰਨੇ ਜਿਹੇ ਹੁੰਦੀਆਂ ਨੇ ਧੀਏ, ਕੋਈ ਬੁਲਾ ਕੇ ਨਹੀਂ ਰਾਜੀ।
ਹਾਂ,
ਹਾਂ, ਜਿੱਥੇ ਬੈਠੀ ਹੈ ਬੁੜੀ ਪਈ ਬੈਠੀ ਹੋਵੇ।
ਸਹੀ ਗੱਲ ਹੈ ਬੇਬੇ, ਅਸੀਂ ਤਾਂ ਪਿਆਰ ਕਰਦੇ ਹਾਂ ਤੁਹਾਨੂੰ ਬਹੁਤ।
ਹਾਂ, ਕੋਈ ਸਿਆਣ ਕੋਈ ਨਹੀਂ ਸਿਆਣਦਾ ਨਾ ਭਾਈ, ਪਿਆਰ ਕਰਦੇ ਹੋ।
ਲੈ, ਆਪਦੀ ਬੇਬੇ ਨੂੰ ਵੀ ਪਿਆਰ ਕਰਿਆ ਕਰਦੇ ਨੇ, ਆਪਦੇ ਮਾਂ ਬਾਪਾਂ ਨੂੰ ਪਿਆਰ ਕਰੀਦਾ ਹੁੰਦਾ।
ਗੱਲ ਤੇ ਸੱਚੀ ਆ।
ਹੂੰ।
ਕਰਦੇ ਆ ਭਾਈ ਪਿਆਰ, ਬਿਨਾਂ ਤਾਂ ਮੇਰੇ ਮਾਂ ਪਿਓ ਦਾ ਹੌਸਲਾ ਨਹੀਂ ਵੱਧਦਾ।
ਮੇਰੀ ਮੰਮੀ ਨੂੰ ਤੇ ਮੇਰੇ ਪਾਪਾ ਨੂੰ ਕਿਹੜਾ ਕਰਦੇ ਨੇ ਹੈਗੇ, ਮੇਰੇ ਭਰਾ ਭਰਜਾਈਆਂ ਕਿੰਨਾ ਕਿੰਨਾ ਕਰਦੇ ਨੇ।
ਕਰਦੇ ਨੇ ਭਾਈ, ਸੱਚੀ ਗੱਲ ਹੈ।
ਹਾਂ, ਫੇਰ।
ਫੇਰ।
ਚੱਲ ਠੀਕ ਆ ਫਿਰ ਬੇਬੇ, ਹੁਣ ਹੋ ਗਈ ਖੁਸ਼ ਬੇਬੇ, ਬੇਬੇ ਨੂੰ ਮਿਲ ਗਈ ਚਾਹ।
ਚੰਗਾ ਭਾਈ, ਠੀਕ ਚਾਹ ਹੁਣ ਮੇਰਾ
ਹਾਂ, ਦੋ ਖਾ ਲਏ ਬੇਬੇ ਨੇ ਪਰੌਂਠੇ, ਉੱਤੋਂ ਦੀ ਪੀਊਗੀ ਬੇਬੇ ਹੁਣ ਚਾਹ।
ਚਾਹ ਅੱਠ ਦਾ ਹੀ ਨਸ਼ਾ ਹੋਣਾ।